ਹਾਂ ਮੇਰੀ ਬੁਗੜੀ, ਕੀ ਖਾ ਰਹੇ ਹੋ?
ਸੇਬ।
ਸੇਬ ਖਾ ਰਹੇ ਹੋ?
ਹਾਂ।
ਹਾਂ, ਕੱਲੇ ਕੱਲੇ ਖਾਓਗੇ?
ਤੁਸੀਂ ਖਾ ਲਓ।
ਅਸੀਂ ਵੀ ਖਾ ਲਾਂਗੇ। ਲਿਆਓ ਜੀ।
ਚਲੋ।
ਹਾਂ।
ਮਿੱਠਾ।
ਮਿੱਠਾ ਮਿੱਠਾ।
ਖਾਣਾ ਉਹ ਤੂੰ ਅੰਨਾ ਹੈਗਾ? ਸੇਬ ਖਾਂਦੀ ਆ, ਹੋਰ ਹੁਣ ਉਹ ਆੜੂ ਆ ਭੈਣ? ਨਾ ਨਾ, ਕੇਲਾ ਖਾਂਦੀ ਆ। ਹਾਂ, ਉਹ ਬਲੇਟ ਦੇਖ ਲੋ ਲੈ, ਉਹ ਲੱਕੜਾਂ ਪਾੜਦੀਆਂ ਨੇ। ਕਹਾੜੀ ਲੈ ਲੈਂਦੇ, ਕਹਾੜੀ ਲੈ ਲੈਂਦੇ, ਉਹਦੇ ਨਾਲ ਖਾ ਲੈਂਦੀ। ਸੇਬ ਦਾ ਕੀ ਜਲੂਸ ਕੱਢਿਆ? ਮਿੱਠਾ ਨਾ ਮਿੱਠਾ, ਨੂਨ ਮਿਰਚ ਘੱਟ ਹੈ, ਹੋਰ ਪਾ ਲਓ। ਕੱਲੇ ਕੱਲੇ ਖਾਂਦੇ ਹੋ ਨਾ। ਭਗਵੰਤ ਮਾਨ ਆਉਂਦਾ, ਉਹ ਤੋਂ ਰੀਬਨ ਕਟਾ ਲਿਓ, ਫੇਰ ਖਾ ਲਿਓ। ਹਾਂ ਮੇਰੀ ਬੁਦਰੀ, ਬੁਦਰੀ ਵੀ ਉਧਰੋਂ ਦੇਖ ਲੈ, ਮਿੱਠਾ ਬਹੁਤ ਮਿੱਠਾ ਹੈ। ਉਹ ਯਾਰ, ਤੁਸੀਂ ਹੱਦ ਕਰੀ ਪਈ ਆ ਯਾਰ, ਤੈਨੂੰ ਦੀਦਾ ਨਹੀਂ ਹੈਗਾ ਵੀ ਸੇਬ ਖਾਂਦੀ ਆ? ਹੋਰ ਹੁਣ ਉਹ ਭੈਣ ਚੀਕੂ ਆ, ਉਹ ਸੇਬ ਹੀ ਆ, ਸੇਬ ਹੀ ਆ। ਉਹ ਬਲੇਟ ਦੇਖ ਲੈ, ਬੰਦੇ ਵੱਢਣੇ ਨੇ ਉਹਦੇ ਨਾਲ ਭੈਣ।
ਸੌ ਪਰਸੈਂਟ ਪੱਕੀ ਸਲਾਹ, ਪੱਕਾ ਕੰਮ।
ਸਮੱਸਿਆ ਕੋਈ ਵੀ ਹੋਵੇ, love marriage, breakup solution.
Phone ਕਰੋ, ਸਮਾਧਾਨ ਪਾਓ।
ਲੱਕੀ ਨੰਬਰ, ਆਪਣਾ ਪਿਆਰ ਵਾਪਸ ਪਾਓ।
ਗ੍ਰਹਿ ਕਲੇਸ਼, ਨੌਕਰੀ, ਕਾਰੋਬਾਰ, ਸੌਂਕਣ ਦੁਸ਼ਮਣ ਤੋਂ ਛੁਟਕਾਰਾ।
ਪਤੀ ਪਤਨੀ ਚ ਝਗੜਾ,